ਆਉਂਦਾ ਸੀ। ਵੰਡ ਵੇਲੇ ਜਿਹੜੇ ਅਸੀਂ ਸਾਡੇ ਘਰ ਦੇ ਜਾਨਵਰ ਸਨ, ਪਸ਼ੂ ਸਨ, ਉਹਨਾਂ ਨੂੰ ਜਦੋਂ ਅਸੀਂ ਛੱਡ ਆਏ ਉੱਧਰ, ਉਹਨਾਂ ਦਾ ਕੀ ਬਣਿਆ? ਉਸੇ ਤਰ੍ਹਾਂ ਹੀ, ਕਿਉਂਕਿ ਅਣਛੋਹੇ ਪਹਿਲੂ ਬਹੁਤ ਨੇ ਜਿਹਨਾਂ ਤੇ ਅਸੀਂ ਕਹਾਣੀਆਂ ਜਾਂ ਉਹਨਾਂ ਨੂੰ ਉਹਨਾਂ ਚੀਜ਼ਾਂ ਨਾਲ ਨਹੀਂ ਸਮਝਣ ਦੀ ਕੋਸ਼ਿਸ਼ ਕੀਤੀ। ਸਾਹਿਤ ਨੇ ਕੋਈ ਵੱਡਾ ਹੱਲ ਨਹੀਂ ਪੇਸ਼ ਕਰਨਾ ਹੁੰਦਾ, ਉਹਨਾਂ ਨੇ ਸਿਰਫ ਇੱਕ ਸਾਡੀ ਸਮਾਜ ਵਿੱਚ ਜੋ ਵਾਪਰੀਆਂ ਘਟਨਾਵਾਂ ਨੇ ਉਹਨੂੰ ਅੰਡਰਲਾਈਨ ਕਰਨਾ ਹੈ। ਜਿਸ ਤਰ੍ਹਾਂ ਟੋਬਾ ਟੇਕ ਸਿੰਘ ਸੀ ਮੰਟੋ ਸਾਹਿਬ ਦੀ ਕਹਾਣੀ। ਸਾਹਿਬਾਨ ਤੇ ਪਿਆਰੇ ਵਿਦਿਆਰਥੀਓ, ਜਿਹੜਾ ਇਸ ਸੈਮੀਨਾਰ ਦਾ ਵਿਸ਼ਾ ਹੈ ਕਿ ਪੰਜਾਬ ਵੰਡ ਤੇ ਇਹਦਾ ਪੁਨਰ ਚਿੰਤਨ, ਤੇ ਸਮਾਂ ਕਾਫੀ ਹੋ ਚੁੱਕਾ, ਕਾਫੀ ਗੱਲਾਂ ਹੋ ਗਈਆਂ ਨੇ, ਬੱਚੇ ਕਾਫੀ ਚਿਰ ਦੇ ਬੈਠੇ ਨੇ, ਤੇ ਮੈਂ ਬਹੁਤੀਆਂ ਸੰਕਲਪਾਤਮਕ ਜਿਹੜੀਆਂ ਕਨਸੈਪਚੁਅਲ ਗੱਲਾਂ ਨਹੀਂ ਕਰਨੀਆਂ। ਮੈਂ ਦੋ ਤਿੰਨ ਸਧਾਰਨ ਜਿਹੀਆਂ ਗੱਲਾਂ ਕਰਨੀਆਂ ਜਿਨ੍ਹਾਂ ਬਾਰੇ ਅਸੀਂ ਸੋਚੀਏ ਕਿ ਪੁਨਰ ਚਿੰਤਨ ਦੀ ਲੋੜ ਕੀ ਸੀ। ਤੇ ਮੇਰਾ ਪੇਪਰ ਵੀ ਸੀ ਕਿ punjabi ਦੇ ਵਿੱਚ ਜਿਹੜੀਆਂ punjab ਵੰਡ ਨਾਲ ਸੰਬੰਧਿਤ ਫਿਲਮਾਂ ਸਨ, ਉਹਨਾਂ 'ਚ ਕਿਵੇਂ ਵੰਡ ਦਾ ਜਿਹੜਾ ਦੁਖਾਂਤ ਸੀ ਕਿਵੇਂ ਪੇਸ਼ ਹੋਇਆ। ਖਾਸ ਤੌਰ ਤੇ ਮੇਰੇ ਖਿਆਲ 'ਚ ਦੋ ਫਿਲਮਾਂ ਮੇਰੇ ਜ਼ਿਹਨ 'ਚ ਆ ਰਹੀਆਂ ਨੇ, ਇੱਕ ਬੋਲ ਫਿਲਮ ਸੀ, ਇੱਕ ਕਿੱਸਾ punjab ਸੀ। ਪੁਨਰ ਚਿੰਤਨ ਦਾ ਮਤਲਬ ਇਹ ਹੈ ਕਿ ਵੀ ਅਸੀਂ ਵੰਡ ਤੋਂ ਬਾਅਦ ਕਿਹੜੇ ਕਿਹੜੇ ਦੁੱਖ ਅਸੀਂ ਦੇਖੇ ਨੇ, ਜਾਂ ਸਾਡੇ ਦਿਮਾਗ ਦੇ ਵਿੱਚ ਕਿਹੜੇ ਕਿਹੜੇ ਦੁੱਖ ਨਾਲ ਚੱਲੇ, ਜਾਂ ਸਰੀਰਕ ਦੁੱਖ ਤੇ ਅਸੀਂ ਉਸ ਸਮੇਂ ਹੰਢਾ ਲਏ, ਪਰ ਸਾਡੇ ਮਨ ਦੇ ਵਿੱਚ ਕਿਹੜੀ ਗੱਲ ਚੱਲੀ ਜਿਹੜਾ ਹੁਣ ਤੱਕ ਸਾਡੇ ਉਹ ਚੀਜ਼ ਸਾਡੇ ਸਮਾਜ ਦੇ ਵਿੱਚ ਇਫੈਕਟ ਪਾ ਰਿਹਾ, ਸਾਡੇ ਸਮਾਜ ਵਿੱਚ ਪ੍ਰਭਾਵ ਪਾ ਰਿਹਾ, ਉਹ ਸੀ ਇੱਕ ਇਨਸਿਕਿਉਰਿਟੀ ਦਾ ਜਿਹੜਾ ਸੀ। ਇਹ ਦੋ ਫਿਲਮਾਂ ਜਿਹੜੀਆਂ ਸਨ, ਇੱਕ ਪਾਕਿਸਤਾਨ ਨੇ ਫਿਲਮ ਬਣਾਈ ਬੋਲ, ਇੱਕ ਇੱਧਰੋਂ ਫਿਲਮ ਬਣੀ ਸੀ ਗੁਰਵਿੰਦਰ ਸਿੰਘ ਦੇ ਨਿਰਦੇਸ਼ਨ ਦੇ ਨਾਲ ਬਣੀ ਫਿਲਮ ਸੀ ਕਿੱਸਾ। ਹੁਣ ਉਹਦੇ ਵਿੱਚ ਕੀ ਹੋ ਰਿਹਾ ਕਿ ਜਦੋਂ ਵੰਡ ਹੋਈ ਹੈ ਤੇ ਵੰਡ ਦੇ ਵਿੱਚ ਸਭ ਤੋਂ ਵੱਧ ਜਿਹੜਾ ਦੁਖਾਂਤ ਆ ਉਹ ਔਰਤ ਨੇ ਭੋਗਿਆ, ਜਿਸਮਾਨੀ ਤੌਰ ਤੇ ਵੀ ਵੈਸੇ ਵੀ। ਤੇ ਉਸ ਔਰਤ ਦੇ ਦੁੱਖ ਨੂੰ ਅਸੀਂ ਸਾਡੇ ਸਮਾਜ ਉਹ ਕਿਵੇਂ ਹੁਣ ਤੱਕ ਪੇਸ਼ ਹੋਇਆ, ਉਹਦਾ ਰਿਜ਼ਲਟ ਅਸੀਂ ਸੈਂਸਸ ਨਾਲ ਕਰ ਸਕਦੇ ਹਾਂ ਕਿ ਸਾਡੇ ਸਮਾਜ 'ਚ ਜਿਹੜੀਆਂ ਕੁੜੀਆਂ ਦੀ ਗਿਣਤੀ ਕਿਉਂ ਘਟੀ ਜਾਂ ਗਿਣਤੀ ਕਿਉਂ ਘੱਟ ਦੇਖੀ ਗਈ ਹੈ, ਕਿਉਂਕਿ ਸਾਡੇ ਕੋਲ ਜਿਹੜੇ 100 ਮੇਲ ਮੈਂਬਰ ਨੇ ਉਹਦੇ ਵਿੱਚ 800 ਕੁਛ, 845, 896 ਦੀ ਗਿਣਤੀ ਸੀ। ਉਹਦਾ ਵੱਡਾ ਕਾਰਨ ਇੱਕ ਵੰਡ ਵੀ ਸੀ। ਇਸ ਕਰਕੇ, ਕਿਉਂਕਿ ਵੰਡ ਇਸ ਕਰਕੇ ਸੀ ਕਿਉਂਕਿ ਔਰਤ ਨੂੰ ਜਿਹੜਾ ਸੁਰੱਖਿਆ ਦੀ ਭਾਵਨਾ ਇਹਨਾਂ ਦੋਨਾਂ ਫਿਲਮਾਂ 'ਚ ਦੇਖੀ ਹੈ ਤੇ ਦੇਖਿਆ ਜਾ ਸਕਦਾ ਕਿ ਕਿਵੇਂ ਉਹ ਫਿਲਮਾਂ 'ਚ ਸੀ। ਮੈਂ ਥੋੜ੍ਹਾ ਜਿਹਾ ਉਹਦੀ ਇੱਕ ਨੈਰੇਟਿਵ ਜਿਹਾ ਦੱਸ ਦਿੰਦਾ ਕਿ ਫਿਲਮਾਂ 'ਚ ਚੱਲਦਾ ਕੀ ਹੈ। ਪਹਿਲੀ ਫਿਲਮ ਸੀ ਕਿੱਸਾ, ਉਹਦੇ ਵਿੱਚ ਸੀ ਕਿ ਇੱਕ ਡਰਾਈਵਰ ਜਿਹੜਾ ਉੱਧਰੋਂ ਹਿਜਰਤ ਕਰਕੇ ਵਾਪਸ ਇੱਧਰ punjab 'ਚ ਆਉਂਦਾ ਤੇ ਉਹ ਆਪਣੀ ਕੁੜੀ ਆ ਤੇ ਕੁੜੀ ਨੂੰ ਕੀ ਆ ਕਿ ਬਚਾਉਣ ਖਾਤਰ ਮੁੰਡੇ ਵਾਂਗ ਹੀ ਪੇਸ਼ ਕਰਦਾ ਹੈ ਤੇ ਮੁੰਡੇ ਵਾਂਗ ਹੀ ਸਮਾਜ 'ਚ ਉਹਨੂੰ ਦਿਖਾਉਂਦਾ ਹੈ, ਉਹਨੂੰ ਆਪਣੇ ਨਾਲ ਡਰਾਈਵਰੀ ਕਰਾਉਂਦਾ ਹੈ। ਇਹ ਇਰਫਾਨ ਖਾਨ ਦੀ ਫਿਲਮ ਬੜੀ ਇੰਪੋਰਟੈਂਟ ਫਿਲਮ ਸੀ, ਪਰ ਇਹ ਬਹੁਤ ਘੱਟ ਜਿਹੜੀ ਚਰਚਾ 'ਚ ਰਹੀ। ਉਹਦੇ ਨਾਲ ਨਤੀਜਾ ਕੀ ਹੋਇਆ ਕਿ ਇੱਕ ਲੈਵਲ ਤੇ ਉਹਦੇ ਦਿਮਾਗ 'ਚ, ਉਸ ਪਿਓ ਦੇ ਦਿਮਾਗ 'ਚ ਇੱਥੋਂ ਤੱਕ ਗੱਲ ਪਹੁੰਚ ਗਈ ਕਿ ਨਹੀਂ, ਮੈਂ ਮੁੰਡੇ ਨੂੰ ਹੁਣ ਇਹਦਾ ਵਿਆਹ ਵੀ ਕਰਨਾ ਹੈ। ਉਹ ਵਿਆਹ ਦੀ ਗੱਲ ਜਿਹੜੀ ਇਸ ਹੱਦ ਤੱਕ ਪਹੁੰਚ ਗਈ, ਕੁੜੀ ਦਾ ਵਿਆਹ ਹੀ ਉਹ ਕੁੜੀ ਨਾਲ ਕਰਨ ਲੱਗ ਪਿਆ ਫਿਲਮ 'ਚ, ਵੀ ਕੁੜੀ ਬਣੀ ਜਿਹੜੀ ਸਰੀਰਕ ਤੌਰ ਤੇ ਕੁੜੀ ਆ ਪਰ ਮੁੰਡੇ ਵਾਂਗੂ ਪੇਸ਼ ਹੋ ਰਹੀ ਹੈ ਫਿਲਮ 'ਚ। ਉਹਦੇ ਮਨ 'ਚ ਸੀ ਕਿ ਵੀ ਇਹ ਮੇਰਾ ਮੁੰਡਾ ਹੈ, ਕਿਉਂਕਿ ਜਿਹੜਾ ਵੰਡ ਸੀ, ਵੰਡ ਨੇ ਸਿਰਫ ਸਾਨੂੰ ਇੰਨਾ ਨਹੀਂ ਕਿ ਦੇਸ਼ ਵੰਡਤਾ ਸੀ, ਉੱਧਰ ਚੱਲ ਗਏ ਇੱਧਰ ਆ ਗਏ, ਸਾਡੇ ਦਿਮਾਗ 'ਚ ਜਿਹੜੀ ਇੱਕ ਸਾਹ ਸੁਰੱਖਿਆ ਦੀ ਭਾਵਨਾ ਸੀ ਉਹ ਕਿਵੇਂ ਇੱਕ ਜੜ੍ਹ ਵਾਂਗੂ ਬਹਿ ਗਈ ਕਿ ਨਹੀਂ ਇਹ ਕਿਸ ਤਰ੍ਹਾਂ ਦੀ। ਉਹ ਫਿਲਮ ਚੱਲਦੀ ਆ, ਕੁੜੀ ਦਾ ਕੁੜੀ ਨਾਲ ਵਿਆਹ ਸੰਭਵ ਨਹੀਂ ਸਰੀਰਕ ਤੌਰ ਤੇ ਵੀ, ਸਮਾਜਿਕ ਤੌਰ ਤੇ ਵੀ, ਸੱਭਿਆਚਾਰਕ ਤੌਰ ਤੇ ਵੀ, ਉਹ ਕਹਾਣੀ ਫਿਰ ਚੱਲਦੀ ਹੈ। ਇਸੇ ਤਰ੍ਹਾਂ ਦੀ ਸੇਮ ਫਿਲਮ ਜਿਹੜੀ ਪਾਕਿਸਤਾਨ ਨੇ ਵੀ ਇੱਕ ਬਣਾਈ ਕਿ ਉਹ 6 ਭੈਣਾਂ ਦਾ ਇੱਕ ਭਰਾ ਪੈਦਾ ਹੁੰਦਾ, ਉਹ ਭਰਾ ਨਹੀਂ ਹੈ, ਉਹ ਟਰਾਂਸਜੈਂਡਰ ਹੈ, ਪਰ ਪਰਿਵਾਰ ਕੀ ਹੈ, ਉਹਨੂੰ ਵੀ ਮੇਲ ਮੈਂਬਰ ਵਾਂਗੂ ਪੇਸ਼ ਕਰ ਰਿਹਾ ਉਹਦੇ ਵਿੱਚ। ਮਤਲਬ ਵੀ ਉਹ ਜਿਹੜਾ ਇਹ ਪਰਿਵਾਰ ਹੈ ਦਿੱਲੀ ਤੋਂ ਹਿਜਰਤ ਕਰਕੇ ਲਾਹੌਰ ਜਾ ਰਿਹਾ ਹੈ, ਜਿਹੜਾ ਅੰਬਰ ਸਿੰਘ ਦਾ ਪਰਿਵਾਰ ਹੈ ਉਹ ਲਾਹੌਰ ਤੋਂ ਹਿਜਰਤ ਕਰਕੇ ਇੱਧਰਲੇ punjab 'ਚ ਆ ਰਿਹਾ। ਕਹਿਣ ਦਾ ਮਤਲਬ ਕਿ ਉਹ ਸਾਡੇ ਕੋਲ ਵੰਡ ਦੇ ਪ੍ਰਭਾਵ ਕੀ ਪਏ ਨੇ, ਉਹ ਅਜੇ ਤੱਕ ਅਸੀਂ ਭੋਗ ਰਹੇ ਹਾਂ ਕਿ ਅਸੀਂ ਜਿਹੜੇ ਕੁੜੀ ਦਾ, ਇਹ ਨਹੀਂ ਕਿ ਵੰਡ ਕਰਕੇ ਕੁੜੀ ਵਾਲਾ ਜਿਹੜੀ ਸਾਡੀ ਇਨਸਿਕਿਉਰਿਟੀ ਸਾਡੀ ਸਮਾਜ 'ਚ ਪੇਸ਼ ਹੋਈ ਹੈ ਉਹ ਸਾਡੇ ਕੋਲ ਪਿੱਛੇ ਤੋਂ ਵੀ ਹੈ, ਕਿਉਂਕਿ ਸਮਾਜ ਜਿਹੜਾ punjabi ਸਮਾਜ ਸੀ ਉਹਦੇ ਵਿੱਚ ਜਿਹੜਾ ਲੜਾਈਆਂ ਜਾਂ ਧਾੜਵੀ ਆਉਂਦੇ ਰਹੇ ਨੇ ਤੇ ਉਹ ਅਸੀਂ ਲੜਦੇ ਰਹੇ ਹਾਂ। ਤੇ ਜਿਹੜਾ ਇਸ ਚੀਜ਼ ਨੂੰ ਸਮਝਣ ਦੀ ਲੋੜ ਹੈ ਕਿ ਜਿਹੜੀਆਂ ਗੱਲਾਂ ਸਨ ਉਹਨੂੰ ਕਿੱਥੇ ਤੱਕ ਜਾਂਦੇ। ਸਾਡਾ ਲਿਟਰੇਚਰ ਵੀ ਜਿਹੜਾ ਹੈ ਉਹ ਬਹੁਤ ਸਾਰਾ ਕੁਛ ਇਸ ਤਰ੍ਹਾਂ ਦਾ ਪੇਸ਼ ਕਰਦਾ। ਸਾਡੇ ਕੋਲ ਇਕਾਂਗੀਆਂ ਨੇ, ਸਾਡੇ ਕੋਲ ਕਹਾਣੀਆਂ ਨੇ, ਡਾਕਟਰ ਮਹਿੰਦਰ ਸਿੰਘ ਸਰਨਾ ਦੀਆਂ ਕਹਾਣੀਆਂ ਦੇਖ ਸਕਦੇ ਹਾਂ ਇਹਦੇ ਵਿੱਚ, ਛਵੀਆਂ ਦੇ ਵਿੱਚ, ਜਾਂ ਕਈ ਹੋਰ ਕਹਾਣੀਆਂ ਨੇ। ਜਿਸ ਤਰ੍ਹਾਂ ਡਾਕਟਰ ਪ੍ਰਵੀਨ ਨੇ ਪਿੰਜਰ ਨਾਵਲ ਦੀ ਗੱਲ ਕੀਤੀ ਆ, ਉਹਨਾਂ ਨੂੰ ਦੇਖ ਸਕਦੇ ਹਾਂ। ਪਿੰਜਰ ਨਾਵਲ ਤੇ ਵੀ ਫਿਲਮ ਬਣੀ, ਫਿਲਮਾਂ ਹੋਰ ਪਾਰਟੀਸ਼ਨ ਤੇ ਬਣੀਆਂ। ਇੱਕ ਤੇ ਇੱਕ ਔਰਤ ਦੀ ਸਥਿਤੀ ਆ, ਉਹਦੇ ਤਾਂ ਕੀ ਪ੍ਰਭਾਵ ਪਿਆ, ਉਹਦਾ ਗਾਂਹ ਸਾਡੇ ਕੋਲ ਕੀ ਨਤੀਜੇ ਭੁਗਤਣੇ ਪਏ, ਪ੍ਰਭਾਵ ਗਾਂਹ ਅੱਗੇ ਤੱਕ ਕਿਵੇਂ ਚੱਲਦੇ ਗਏ, ਗਿਣਤੀ ਘੱਟਦੀ ਗਈ ਸਾਡੇ ਜ਼ਿਹਨ 'ਚ, ਕਿਉਂਕਿ ਅਨਕੌਂਸ਼ੀਅਸ ਮਾਈਂਡ 'ਚ ਸਾਡੇ ਕੋਲ ਬਣ ਗਈ ਗੱਲ ਕਿ ਨਹੀਂ, ਔਰਤ ਦੀ ਗਿਣਤੀ ਦਾ ਸਾਡੇ ਨਾਲ ਜਾਂ ਉਹਦੀ ਬਰਥ ਦਾ ਸਾਡੇ ਸਮਾਜ 'ਤੇ ਕੀ ਪ੍ਰਭਾਵ ਪੈਂਦਾ ਹੈ। ਸੈਕਿੰਡ ਗੱਲ ਜਿਹੜੀ ਡਾਕਟਰ ਗੌੜ ਨੇ ਵੀ ਪਹਿਲਾਂ ਕੀਤੀ ਕਿ ਜਿਹੜਾ ਸੱਭਿਆਚਾਰਕ ਤੌਰ ਤੇ ਅਸੀਂ ਕਿਵੇਂ ਪਛੜੇ ਰਹੇ ਇਸ ਚੀਜ਼ ਤੋਂ। ਜਿਸ ਤਰ੍ਹਾਂ ਉਹਨਾਂ ਨੇ ਗੱਲ ਕੀਤੀ ਕਿ ਉਹ ਦਰਖਤਾਂ ਬੂਟਿਆਂ ਦੀ ਜਾਂ ਲੈਵੀ ਸਟਰਾਸ ਦੇ ਹਵਾਲੇ ਨਾਲ ਗੱਲ ਕੀਤੀ, ਮੈਂ ਉਹਦੇ ਨਾਲ ਇੱਕ ਨਿੱਕੀ ਜਿਹੀ ਹੋਰ ਗੱਲ ਕਰਦਾ ਕਿ ਜਿਹੜੀਆਂ ਕੁਲਵੰਤ ਸਿੰਘ ਵਿਰਕ ਦੀਆਂ ਕਹਾਣੀਆਂ ਪੜ੍ਹ ਰਿਹਾ ਸੀ ਮੈਂ, ਬਾਰ-ਬਾਰ ਉਹਨਾਂ ਦੀ ਕਹਾਣੀਆਂ ਦੇ ਵਿੱਚ ਜ਼ਿਕਰ ਮੱਝੀਆਂ ਦਾ, ਮੱਝਾਂ ਦਾ ਆਉਂਦਾ ਸੀ। ਵੰਡ ਵੇਲੇ ਜਿਹੜੇ ਅਸੀਂ ਸਾਡੇ ਘਰ ਦੇ ਜਾਨਵਰ ਸਨ, ਪਸ਼ੂ ਸਨ, ਉਹਨਾਂ ਨੂੰ ਜੋ ਅਸੀਂ ਛੱਡ ਆਏ ਉੱਧਰ, ਉਹਨਾਂ ਦਾ ਕੀ ਬਣਿਆ? ਉਸੇ ਤਰ੍ਹਾਂ ਹੀ ਕਿਉਂਕਿ ਅਣਛੋਹੇ ਪਹਿਲੂ ਬਹੁਤ ਨੇ ਜਿਹਨਾਂ ਤੇ ਅਸੀਂ ਕਹਾਣੀਆਂ ਜਾਂ ਉਹਨਾਂ ਨੂੰ ਉਹਨਾਂ ਚੀਜ਼ਾਂ ਨਾਲ ਨਹੀਂ ਸਮਝਣ ਦੀ ਕੋਸ਼ਿਸ਼ ਕੀਤੀ। ਸਾਹਿਤ ਨੇ ਕੋਈ ਵੱਡਾ ਹੱਲ ਨਹੀਂ ਪੇਸ਼ ਕਰਨਾ ਹੁੰਦਾ, ਉਹਨਾਂ ਨੇ ਸਿਰਫ ਇੱਕ ਸਾਡੇ ਸਮਾਜ ਵਿੱਚ ਜੋ ਵਾਪਰੀਆਂ ਘਟਨਾਵਾਂ ਨੇ ਉਹਨੂੰ ਅੰਡਰਲਾਈਨ ਕਰਨਾ ਹੈ। ਜਿਸ ਤਰ੍ਹਾਂ ਟੋਬਾ ਟੇਕ ਸਿੰਘ ਸੀ ਮੰਟੋ ਸਾਹਿਬ ਦੀ ਕਹਾਣੀ, ਵੀ ਕਿਸ ਤਰ੍ਹਾਂ ਉਹਨਾਂ ਨੇ ਦੱਸਿਆ ਕਿ ਸਾਡੇ ਕੋਲ ਜਿਹੜੇ ਮਾਨਸਿਕ ਤੌਰ ਤੇ ਰੋਗੀ ਸੀ, ਉਹਨਾਂ ਦਾ ਕੀ ਬਣਿਆ। ਇਸੇ ਤਰ੍ਹਾਂ ਇੱਕ ਫਿਲਮ, ਇਸ ਤੇ ਵੀ ਫਿਲਮ ਬਣੀ। ਇਸੇ ਤਰ੍ਹਾਂ ਇੱਕ ਫਿਲਮ ਬਣੀ ਬੇਗਮ ਜਾਨ, ਜਿਹੜੀਆਂ ਸਾਡੀਆਂ ਉਸ ਸਮਾਜ ਦੇ ਵਿੱਚ ਜਿਹਨਾਂ ਨੂੰ ਅਸੀਂ ਕਹਿ ਸਕਦੇ ਵੈਸ਼ਵਾਵਾਂ ਸਨ, ਉਹ ਬਾਰਡਰ ਲਾਈਨ ਦੇ ਉੱਪਰ ਉਹਨਾਂ ਦਾ ਘਰ ਆ ਜਾਂਦਾ। ਜੇ ਕਿਸੇ ਨੇ ਦੇਖੀ, ਵਿਦਿਆ ਬਾਲਨ ਦੀ ਫਿਲਮ ਹੈ, ਜੇ ਕਿਸੇ ਬੱਚਿਆਂ ਨੇ ਦੇਖੀ ਹੋਵੇ, ਵੀ ਕਿਸ ਤਰ੍ਹਾਂ ਦਾ ਉਹ ਦੁਖਾਂਤ ਭੋਗਦੀਆਂ ਨੇ। ਨਾ ਉਹ ਗੁਰਦਾਸਪੁਰ ਦਾ ਇੱਕ ਜ਼ਿਲ੍ਹਾ ਹੈ, ਨਾ ਉਹ ਇੱਧਰ ਵਾਲੇ ਪੰਜਾਬ ਦਾ ਹਿੱਸਾ ਬਣਦੀਆਂ ਨੇ, ਨਾ ਉੱਧਰ ਵਾਲੇ ਪੰਜਾਬ ਦਾ ਹਿੱਸਾ ਬਣਦੀਆਂ ਨੇ। ਮਤਲਬ ਵੀ ਸਾਡੇ ਕੋਲ ਇਹੋ ਜਿਹੀਆਂ ਕਹਿ ਸਕਦੇ ਨੇ ਕਿ ਕੁਛ ਪਹਿਲੂ ਪਏ ਨੇ ਜਿਨ੍ਹਾਂ ਨੂੰ ਅਸੀਂ ਗੋਲਿਆ ਵੀ ਨਹੀਂ ਗਿਆ, ਅਣਗੋਲੇ ਪਏ ਨੇ। ਸਾਡੇ ਨਾਲ ਸੱਭਿਆਚਾਰਕ ਰਹਿਲਤ ਨਾਲ ਸੰਬੰਧਿਤ ਚੀਜ਼ਾਂ ਨੇ। ਮੈਂ ਇਸ ਤਰ੍ਹਾਂ ਮੱਝਾਂ ਬਾਰੇ ਗੱਲ ਕੀਤੀ ਕਿ ਮੱਝਾਂ ਜਿਹੜੀਆਂ ਨੇ ਬੱਝੀਆਂ ਬੱਝਾਈਆਂ ਖੁਰਲੀਆਂ ਤੋਂ ਆਪਣੇ ਜਿਹੜੇ ਮਾਲਕ ਨੂੰ ਵੇਂਹਦੀਆਂ ਤੱਕਦੀਆਂ ਸੀ। ਵਿਰਕ ਸਾਹਿਬ ਦੀ ਕਹਾਣੀ ਦੁੱਧ ਦੀ ਛੱਪੜ 'ਚ ਵੀ ਆ, ਹੋਰ ਬਾਕੀ ਸਾਰੀਆਂ ਕਹਾਣੀਆਂ 'ਚ ਵੀ ਨੇ, ਕਿਉਂਕਿ ਮੱਝ ਸਾਡਾ ਕੀ ਆ, punjab ਦਾ ਕੌਮੀ ਪਸ਼ੂ ਆ, ਘਰ ਦਾ ਜੀਅ ਆ। ਜਿਹੜੇ ਸਾਡੇ ਇਸ ਤਰ੍ਹਾਂ ਦੇ ਘਰ ਦੇ ਜੀਅ ਸਨ, ਉਹਨਾਂ ਦਾ ਕੀ ਬਣਿਆ? ਉਹਨਾਂ ਨੂੰ ਕਿਵੇਂ ਉਹ ਲੋਕ ਭੁੱਲਦੇ ਹੋਣਗੇ? ਮਨੁੱਖੀ ਰਿਸ਼ਤਿਆਂ ਨੂੰ ਤਾਂ ਚਲੋ ਉਬਾਲਾ ਕੱਢ ਕੇ ਜਿਹੜੇ ਉਹ ਰਹਿ ਗਏ ਜਾਂ ਇੱਧਰ ਇੱਧਰ ਛੱਡ ਗਏ, ਇਹਨਾਂ ਚੀਜ਼ਾਂ ਬਾਰੇ ਵੀ ਸੋਚਣ ਦੀ ਲੋੜ ਹੈ। ਮੈਂ ਬਹੁਤਾ ਸਮਾਂ ਨਹੀਂ ਲੈਂਦਾ। ਧੰਨਵਾਦ।
ਡਾਕਟਰ ਜਤਿੰਦਰ ਨੇ ਫਿਲਮਾਂ ਦੇ ਪ੍ਰਸੰਗ ਦੇ ਵਿੱਚ ਵੰਡ ਦੇ ਦੁਖਾਂਤ ਬਾਰੇ ਬੜੀ ਖੂਬਸੂਰਤੀ ਦੇ ਨਾਲ ਪੇਸ਼ਕਾਰੀ ਕੀਤੀ ਹੈ।